ਕਾਂਗਰਸ ਪਾਰਟੀ ਦੇ ਵੱਲੋਂ ਆਉਣ ਵਾਲੀਆਂ ਲੋਕ ਸਭਾ ਚੋਣਾਂ 2024 ਦੇ ਲਈ ਚੋਣ ਮੈਨੀਫੈਸਟੋ ਹੈ, ਉਸ ਦਾ ਅੱਜ ਚੋਣ ਮੈਨੀਫੈਸਟੋ ਜਾਰੀ ਕਰ ਦਿੱਤਾ ਗਿਆ ਹੈ। ਦੱਸ ਦਈਏ ਕਿ ਕਾਂਗਰਸ ਪਾਰਟੀ ਦੀ ਸ਼ੁੱਕਰਵਾਰ ਸਵੇਰੇ ਦਿੱਲੀ ਵਿਖੇ ਹੈੱਡਕੁਆਰਟਰ ਦੇ ਵਿੱਚ ਮੱਲਿਕਾ ਅਰਜੁਨ ਖੜਗੇ, ਸੋਨੀਆ ਗਾਂਧੀ ਤੇ ਰਾਹੁਲ ਗਾਂਧੀ ਦੀ ਅਗਵਾਈ ਦੇ ਵਿੱਚ ਲੋਕ ਸਭਾ ਚੋਣਾਂ 2024 ਦੇ ਲਈ ਚੋਣ ਮੈਨੀਫੈਸਟੋ ਜਾਰੀ ਕਰ ਦਿੱਤਾ ਗਿਆ ਹੈ। ਸੋ ਇਸ ਮੈਨੀਫੈਸਟੋ ਦੇ ਵਿੱਚ ਪੰਜ ਕਾਨੂੰਨ ਅਤੇ 25 ਗਰੰਟੀਆਂ ਦੀ ਗੱਲ ਕੀਤੀ ਗਈ ਹੈ। ਕਾਂਗਰਸ ਪਾਰਟੀ ਦੇ ਸੀਨੀਅਰ ਆਗੂ ਪੀ ਚਿਦੰਬਰਮ ਨੇ ਦੱਸਿਆ ਕਿ ਇਹ ਜੋ ਮੈਨੀਫੈਸਟੋ ਹੈ, ਇਹ ਪੰਜ ਕਾਨੂੰਨ ਅਤੇ 25 ਗਰੰਟੀਆਂ ਦੇ ਆਧਾਰਿਤ ਹੈ। ਦੱਸ ਦਈਏ ਕਿ ਜੀ ਜੋ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਪਿਛਲੇ 10 ਸਾਲਾਂ ਤੋਂ ਸੀ, ਪੀ ਚਿਦੰਬਰਮ ਦਾ ਕਹਿਣਾ ਹੈ ਕਿ ਪਿਛਲੇ 10 ਸਾਲ, ਖਾਸ ਕਰਕੇ ਪਿਛਲੇ 5 ਸਾਲ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੇ ਲੋਕਾਂ ਤੇ ਕਾਫੀ ਤਸ਼ੱਦਦ ਢਾਇਆ। ਸੋ ਪੀ ਚਿਦੰਬਰਮ ਕਹਿ ਰਹੇ ਨੇ ਕਿ ਲੋਕਾਂ ਤੇ ਕਾਫੀ ਭਾਰਤੀ ਜਨਤਾ ਪਾਰਟੀ ਨੇ ਤਸ਼ੱਦਦ ਢਾਇਆ, ਜਿਸ ਕਾਰਨ ਕਿ ਮੈਨੀਫੈਸਟੋ ਦੇ ਵਿੱਚ ਪੰਜ ਨਵੇਂ ਕਾਨੂੰਨਾਂ ਦੀ ਗੱਲ ਕੀਤੀ ਅਤੇ ਜੋ 25 ਗਰੰਟੀਆਂ ਦੀ ਗੱਲ ਕੀਤੀ ਹੈ। ਦੱਸ ਦਈਏ ਕਿ ਜੋ ਯੂਥ ਹੈ, ਯੂਥ ਦੇ ਲਈ ਖਾਸ ਕਰਕੇ ਜੋ ਕਿਸਾਨ ਹੈ, ਜੋ ਮਹਿਲਾਵਾਂ ਨੇ, ਭਾਗੀਦਾਰੀ ਹੈ, ਜੋ ਕਿਰਤੀ ਹੈ ਅਤੇ ਜੋ ਯੂਥ ਹੈ, ਜੋ ਇਹ ਪੰਜ ਤਰ੍ਹਾਂ ਦੇ ਜੋ ਅਲੱਗ-ਅਲੱਗ ਵਰਗ ਹੈ, ਪੰਜ ਵਰਗਾਂ ਦੇ ਲਈ ਅਲੱਗ-ਅਲੱਗ ਤਰ੍ਹਾਂ ਦੇ ਜੋ ਕਾਨੂੰਨਾਂ ਦੀ ਇਸ ਵਿੱਚ ਗੱਲ ਕੀਤੀ ਗਈ। ਜੇ ਗੱਲ ਕਰੀਏ ਯੂਥ ਦੀ, ਤਾਂ ਯੂਥ ਦੇ ਲਈ ਇੱਕ ਕਾਫੀ ਵੱਡੀ ਗੱਲ ਇਸ ਵਿੱਚ ਕੀਤੀ ਗਈ ਹੈ ਕਿ 30 ਲੱਖ ਰੋਜ਼ਗਾਰ, ਜੋ ਨੌਕਰੀਆਂ ਨੇ, ਰੋਜ਼ਗਾਰ ਦੀ ਗੱਲ ਹੈ ਕਿ ਯੂਥ ਨੂੰ 30 ਲੱਖ ਨੌਕਰੀਆਂ ਦਿੱਤੀਆਂ ਜਾਵੇਗੀਆਂ। ਸੋ ਚੋਣ ਮੈਨੀਫੈਸਟੋ ਦੇ ਵਿੱਚ ਜੋ ਕਾਂਗਰਸ ਦੇ ਵੱਲੋਂ ਇੱਕ ਜੋ ਐਲਾਨ ਕੀਤਾ ਗਿਆ ਹੈ ਕਿ 30 ਲੱਖ ਨੌਕਰੀਆਂ ਯੂਥ ਨੂੰ ਦਿੱਤੀਆਂ ਜਾਵੇਗੀਆਂ। ਸੋ ਚੋਣ ਮੈਨੀਫੈਸਟੋ ਬਾਕੀ ਪਾਰਟੀਆਂ ਵੀ ਲਗਾਤਾਰ ਕੰਮ ਕਰਦੀਆਂ ਪਈਆਂ ਨੇ। ਬਾਕੀ ਪਾਰਟੀਆਂ ਵੱਲੋਂ ਵੀ ਚੋਣ ਮੈਨੀਫੈਸਟੋ ਤੇ ਲਗਾਤਾਰ ਕੰਮ ਕੀਤੇ ਜਾ ਰਹੇ ਪਏ ਨੇ। ਗੱਲ ਕਰੀਏ ਤੇ ਭਾਰਤੀ ਜਨਤਾ ਪਾਰਟੀ ਦੀ, ਭਾਰਤੀ ਜਨਤਾ ਪਾਰਟੀ ਦੇ ਵੱਲੋਂ ਕੱਲ ਰਾਜਨਾਥ ਸਿੰਘ ਦੀ ਅਗਵਾਈ ਦੇ ਵਿੱਚ ਇੱਕ ਬੈਠਕ ਹੁੰਦੀ ਹੈ, ਜਿਸ ਦੇ ਵਿੱਚ ਜੋ ਭਾਰਤ ਦੇ ਅਲੱਗ-ਅਲੱਗ ਖੇਤਰਾਂ ਦੇ ਵਿੱਚੋਂ ਜੋ ਸੁਝਾਅ ਨੇ ਚੋਣ ਮੈਨੀਫੈਸਟੋ ਦੇ ਲਈ, ਉਹਨਾਂ ਤੇ ਵਿਚਾਰ ਚਰਚਾਵਾਂ ਕੀਤੀਆਂ ਜਾਂਦੀਆਂ ਨੇ। ਸੋ ਇਹਨਾਂ ਮੈਨੀਫੈਸਟੋ ਦੀ ਤਿਆਰੀ ਚੱਲਦੀ ਪਈ ਹੈ। ਜੋ ਭਾਰਤੀ ਜਨਤਾ ਪਾਰਟੀ ਹੈ, ਉਹ ਵੀ ਆਪਣਾ ਮੈਨੀਫੈਸਟੋ ਜਲਦੀ ਹੀ ਲਿਆ ਸਕਦੀ ਹੈ। ਕਾਂਗਰਸ ਪਾਰਟੀ ਵੱਲੋਂ ਮੈਨੀਫੈਸਟੋ ਹੈ, ਮੈਨੀਫੈਸਟੋ ਜਾਰੀ ਕਰ ਦਿੱਤਾ ਗਿਆ ਹੈ। ਅੱਜ 2024 ਲੋਕ ਸਭਾ ਦੇ ਲਈ ਕਾਂਗਰਸ ਵੱਲੋਂ ਜੋ ਦਿੱਲੀ ਹੈ, ਦਿੱਲੀ ਦੇ ਹੈੱਡਕੁਆਰਟਰ ਤੋਂ ਜੋ ਇੱਕ ਮੈਨੀਫੈਸਟੋ ਹੈ, ਜਾਰੀ ਕਰ ਦਿੱਤਾ ਗਿਆ ਹੈ। ਜੋ ਮੈਨੀਫੈਸਟੋ ਹੈ, ਇੱਕ ਵਾਰ ਫੇਰ ਦੱਸ ਦਈਏ ਕਿ ਪੰਜ ਕਾਨੂੰਨ ਅਤੇ 25 ਗਰੰਟੀਆਂ ਤੇ ਆਧਾਰਿਤ ਹੈ, ਜਿਸ ਦੇ ਵਿੱਚ ਕਿ ਜੋ ਕਿਸਾਨ, ਮਹਿਲਾਵਾਂ ਔਰ ਜੋ ਯੂਥ ਹੈ, ਯੂਥ ਦੇ ਲਈ ਜੋ ਗੱਲਾਂ ਵਾ, ਜੋ ਵਾਅਦੇ ਆ, ਉਹ ਕੀਤੇ ਗਏ ਨੇ। ਦੱਸ ਦਈਏ ਕਿ ਜੋ ਯੂਥ ਹੈ, ਯੂਥ ਨੂੰ 30 ਲੱਖ ਨੌਕਰੀਆਂ ਦੇਣ ਦਾ ਵਾਅਦਾ ਕੀਤਾ ਗਿਆ ਹੈ। ਸੋ ਇੱਕ ਵਾਰ ਫੇਰ ਦੱਸ ਦਈਏ ਕਿ ਅੱਜ ਦਿੱਲੀ ਵਿੱਚ, ਦਿੱਲੀ ਦੇ ਹੈੱਡਕੁਆਰਟਰ ਕਾਂਗਰਸ ਪਾਰਟੀ ਦੇ ਜੋ ਪ੍ਰਧਾਨ ਮੱਲਿਕਾ ਅਰਜੁਨ ਖੜਗੇ, ਸੋਨੀਆ ਗਾਂਧੀ ਅਤੇ ਰਾਹੁਲ ਗਾਂਧੀ ਦੀ ਅਗਵਾਈ ਦੇ ਵਿੱਚ ਜੋ ਆਉਣ ਵਾਲੇ ਲੋਕ ਸਭਾ ਚੋਣਾਂ 2024 ਦੀਆਂ, ਉਹਨਾਂ ਦੇ ਲਈ ਮੈਨੀਫੈਸਟੋ ਜਾਰੀ ਕਰ ਦਿੱਤਾ ਗਿਆ। ਕਾਂਗਰਸ ਪਾਰਟੀ ਦੇ ਵੱਲੋਂ ਆਉਣ ਵਾਲੀਆਂ ਲੋਕ ਸਭਾ ਚੋਣਾਂ 2024 ਦੇ ਲਈ ਚੋਣ ਮੈਨੀਫੈਸਟੋ ਹੈ, ਉਸ ਦਾ ਅੱਜ ਚੋਣ ਮੈਨੀਫੈਸਟੋ ਜਾਰੀ ਕਰ ਦਿੱਤਾ ਗਿਆ ਹੈ। ਦੱਸ ਦਈਏ ਕਿ ਕਾਂਗਰਸ ਪਾਰਟੀ ਦੀ ਸ਼ੁੱਕਰਵਾਰ ਸਵੇਰੇ ਦਿੱਲੀ ਵਿਖੇ ਹੈੱਡਕੁਆਰਟਰ ਦੇ ਵਿੱਚ ਮਲਿਕਾ ਅਰਜੁਨ ਖੜਗੇ, ਸੋਨੀਆ ਗਾਂਧੀ ਤੇ ਰਾਹੁਲ ਗਾਂਧੀ ਦੀ ਅਗਵਾਈ ਦੇ ਵਿੱਚ ਲੋਕ ਸਭਾ ਚੋਣਾਂ 2024 ਦੇ ਲਈ ਚੋਣ ਮੈਨੀਫੈਸਟੋ ਜਾਰੀ ਕਰ ਦਿੱਤਾ ਗਿਆ ਹੈ। ਸੋ ਇਸ ਮੈਨੀਫੈਸਟੋ ਦੇ ਵਿੱਚ ਪੰਜ ਕਾਨੂੰਨ ਅਤੇ 25 ਗਰੰਟੀਆਂ ਦੀ ਗੱਲ ਕੀਤੀ ਗਈ ਹੈ। ਕਾਂਗਰਸ ਪਾਰਟੀ ਦੇ ਸੀਨੀਅਰ ਆਗੂ ਪੀ ਚਿਦੰਬਰਮ ਨੇ ਦੱਸਿਆ ਕਿ ਇਹ ਜੋ ਮੈਨੀਫੈਸਟੋ ਹੈ, ਇਹ ਪੰਜ ਕਾਨੂੰਨ ਅਤੇ 25 ਗਰੰਟੀਆਂ ਦੇ ਆਧਾਰਿਤ ਹੈ। ਦੱਸ ਦਈਏ ਕਿ ਜੀ ਜੋ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਪਿਛਲੇ 10 ਸਾਲਾਂ ਤੋਂ ਸੀ, ਪੀ ਚਿਦੰਬਰਮ ਦਾ ਕਹਿਣਾ ਹੈ ਕਿ ਪਿਛਲੇ 10 ਸਾਲ, ਖਾਸ ਕਰਕੇ ਪਿਛਲੇ 5 ਸਾਲ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੇ ਲੋਕਾਂ ਤੇ ਕਾਫੀ ਤਸ਼ੱਦਦ ਢਾਇਆ। ਸੋ ਪੀ ਚਿਦੰਬਰਮ ਕਹਿ ਰਹੇ ਨੇ ਕਿ ਲੋਕਾਂ ਤੇ ਕਾਫੀ ਭਾਰਤੀ ਜਨਤਾ ਪਾਰਟੀ ਨੇ ਤਸ਼ੱਦਦ ਢਾਇਆ, ਜਿਸ ਕਾਰਨ ਕਿ ਮੈਨੀਫੈਸਟੋ ਦੇ ਵਿੱਚ ਪੰਜ ਨਵੇਂ ਕਾਨੂੰਨਾਂ ਦੀ ਗੱਲ ਕੀਤੀ ਅਤੇ ਜੋ 25 ਗਰੰਟੀਆਂ ਦੀ ਗੱਲ ਕੀਤੀ ਹੈ। ਦੱਸ ਦਈਏ ਕਿ ਜੋ ਯੂਥ ਹੈ, ਯੂਥ ਦੇ ਲਈ ਖਾਸ ਕਰਕੇ ਜੋ ਕਿਸਾਨ ਹੈ, ਜੋ ਮਹਿਲਾਵਾਂ ਨੇ, ਭਾਗੀਦਾਰੀ ਹੈ, ਜੋ ਕਿਰਤੀ ਹੈ ਅਤੇ ਜੋ ਯੂਥ ਹੈ, ਜੋ ਇਹ ਪੰਜ ਤਰ੍ਹਾਂ ਦੇ ਜੋ ਅਲੱਗ-ਅਲੱਗ ਵਰਗ ਹੈ, ਪੰਜ ਵਰਗਾਂ ਦੇ ਲਈ ਅਲੱਗ-ਅਲੱਗ ਤਰ੍ਹਾਂ ਦੇ ਜੋ ਕਾਨੂੰਨਾਂ ਦੀ ਇਸ ਵਿੱਚ ਗੱਲ ਕੀਤੀ ਗਈ ਹੈ। ਜੇ ਗੱਲ ਕਰੀਏ ਯੂਥ ਦੀ, ਤਾਂ ਯੂਥ ਦੇ ਲਈ ਇੱਕ ਕਾਫੀ ਵੱਡੀ ਗੱਲ ਇਸ ਵਿੱਚ ਕੀਤੀ ਗਈ ਹੈ ਕਿ 30 ਲੱਖ ਰੋਜ਼ਗਾਰ, ਜੋ ਨੌਕਰੀਆਂ ਨੇ, ਰੋਜ਼ਗਾਰ ਦੀ ਗੱਲ ਹੈ ਕਿ ਯੂਥ ਨੂੰ 30 ਲੱਖ ਨੌਕਰੀਆਂ ਦਿੱਤੀਆਂ ਜਾਵੇਗੀਆਂ। ਸੋ ਚੋਣ ਮੈਨੀਫੈਸਟੋ ਦੇ ਵਿੱਚ ਜੋ ਕਾਂਗਰਸ ਦੇ ਵੱਲੋਂ ਇੱਕ ਜੋ ਐਲਾਨ ਕੀਤਾ ਗਿਆ ਹੈ ਕਿ 30 ਲੱਖ ਨੌਕਰੀਆਂ ਯੂਥ ਨੂੰ ਦਿੱਤੀਆਂ ਜਾਵੇਗੀਆਂ। ਸੋ ਚੋਣ ਮੈਨੀਫੈਸਟੋ ਬਾਕੀ ਪਾਰਟੀਆਂ ਵੀ ਲਗਾਤਾਰ ਕੰਮ ਕਰਦੀਆਂ ਪਈਆਂ ਨੇ। ਬਾਕੀ ਪਾਰਟੀਆਂ ਵੱਲੋਂ ਵੀ ਚੋਣ ਮੈਨੀਫੈਸਟੋ ਤੇ ਲਗਾਤਾਰ ਕੰਮ ਕੀਤੇ ਜਾ ਰਹੇ ਪਏ ਨੇ। ਗੱਲ ਕਰੀਏ ਤੇ ਭਾਰਤੀ ਜਨਤਾ ਪਾਰਟੀ ਦੀ, ਭਾਰਤੀ ਜਨਤਾ ਪਾਰਟੀ ਦੇ ਵੱਲੋਂ ਕੱਲ ਰਾਜਨਾਥ ਸਿੰਘ ਦੀ ਅਗਵਾਈ ਦੇ ਵਿੱਚ ਇੱਕ ਬੈਠਕ ਹੁੰਦੀ ਹੈ, ਜਿਸ ਦੇ ਵਿੱਚ ਜੋ ਭਾਰਤ ਦੇ ਅਲੱਗ-ਅਲੱਗ ਖੇਤਰਾਂ ਦੇ ਵਿੱਚੋਂ ਜੋ ਸੁਝਾਅ ਨੇ ਚੋਣ ਮੈਨੀਫੈਸਟੋ ਦੇ ਲਈ, ਉਹਨਾਂ ਤੇ ਵਿਚਾਰ ਚਰਚਾਵਾਂ ਕੀਤੀਆਂ ਜਾਂਦੀਆਂ ਨੇ। ਸੋ ਇਹਨਾਂ ਮੈਨੀਫੈਸਟੋ ਦੀ ਤਿਆਰੀ ਚੱਲਦੀ ਪਈ ਹੈ। ਜੋ ਭਾਰਤੀ ਜਨਤਾ ਪਾਰਟੀ ਹੈ, ਉਹ ਵੀ ਆਪਣਾ ਮੈਨੀਫੈਸਟੋ ਜਲਦੀ ਹੀ ਲਿਆ ਸਕਦੀ ਹੈ। ਕਾਂਗਰਸ ਪਾਰਟੀ ਵੱਲੋਂ ਮੈਨੀਫੈਸਟੋ ਹੈ, ਮੈਨੀਫੈਸਟੋ ਜਾਰੀ ਕਰ ਦਿੱਤਾ ਗਿਆ ਹੈ। ਅੱਜ 2024 ਲੋਕ ਸਭਾ ਦੇ ਲਈ ਕਾਂਗਰਸ ਵੱਲੋਂ ਜੋ ਦਿੱਲੀ ਹੈ, ਦਿੱਲੀ ਦੇ ਹੈੱਡਕੁਆਰਟਰ ਤੋਂ ਜੋ ਇੱਕ ਮੈਨੀਫੈਸਟੋ ਹੈ, ਜਾਰੀ ਕਰ ਦਿੱਤਾ ਗਿਆ ਹੈ। ਜੋ ਮੈਨੀਫੈਸਟੋ ਹੈ, ਇੱਕ ਵਾਰ ਫੇਰ ਦੱਸ ਦਈਏ ਕਿ ਪੰਜ ਕਾਨੂੰਨ ਅਤੇ 25 ਗਰੰਟੀਆਂ ਤੇ ਆਧਾਰਿਤ ਹੈ, ਜਿਸ ਦੇ ਵਿੱਚ ਕਿ ਜੋ ਕਿਸਾਨ, ਮਹਿਲਾਵਾਂ ਔਰ ਜੋ ਯੂਥ ਹੈ, ਜਾਂ ਯੂਥ ਦੇ ਲਈ ਜੋ ਗੱਲਾਂ ਵਾ, ਜੋ ਵਾਅਦੇ ਆ, ਉਹ ਕੀਤੇ ਗਏ ਨੇ। ਦੱਸ ਦਈਏ ਕਿ ਜੋ ਯੂਥ ਹੈ, ਯੂਥ ਨੂੰ 30 ਲੱਖ ਨੌਕਰੀਆਂ ਦੇਣ ਦਾ ਵਾਅਦਾ ਕੀਤਾ ਗਿਆ ਹੈ। ਸੋ ਇੱਕ ਵਾਰ ਫੇਰ ਦੱਸ ਦਈਏ ਕਿ ਅੱਜ ਦਿੱਲੀ ਵਿੱਚ, ਦਿੱਲੀ ਦੇ ਹੈੱਡਕੁਆਰਟਰ ਕਾਂਗਰਸ ਪਾਰਟੀ ਦੇ ਜੋ ਪ੍ਰਧਾਨ ਮੱਲਿਕਾ ਅਰਜੁਨ ਖੜਗੇ, ਸੋਨੀਆ ਗਾਂਧੀ ਅਤੇ ਰਾਹੁਲ ਗਾਂਧੀ ਦੀ ਅਗਵਾਈ ਦੇ ਵਿੱਚ ਜੋ ਆਉਣ ਵਾਲੇ ਲੋਕ ਸਭਾ ਚੋਣਾਂ 2024 ਦੀਆਂ, ਉਹਨਾਂ ਦੇ ਲਈ ਮੈਨੀਫੈਸਟੋ ਜਾਰੀ ਕਰ ਦਿੱਤਾ ਗਿਆ।